ਇਸ ਲਈ ਵੱਡੀ ਖਬਰ ਪੰਜਾਬ ਦੇ ਜਲਾਲਾਬਾਦ ਤੋਂ ਆ ਰਹੀ ਹੈ ਜਿੱਥੇ ਕਿ ਇੱਕ ਮਹਿਲਾ ਐਸਐਚਓ ਦੇ ਦੁਆਲੇ ਹੋ ਗਏ ਤਸਕਰ ਦੱਸਿਆ ਜਾ ਰਿਹਾ ਮਹਿਲਾ ਸਚ ਨੂੰ ਪੜਕ ਲੱਗੀ ਸੀ ਕਿ ਬਾਟਰ ਲਾਗੇ ਕੁਝ ਤਸਕਰ ਸਕਰੀਏ ਹੋ ਗਏ ਨੇ ਤੇ ਉਹ ਡਰੋਂ ਦੇ ਜਰੀਏ ਪਤੀ ਜਨਕ ਸਹਾਰ ਮੰਗਵਾ ਰਹੇ ਨੇ ਇਸ ਦੇ ਨਾਲ ਹੀ ਪਿੰਡ ਦੇ ਵਿੱਚ ਇੱਕ ਭਗੋੜਾ ਵੀ ਮੌਜੂਦ ਹੈ ਬਾਤ ਫੇਰ ਕੇ ਇਸ ਮਹਿਲਾ ਸਚੋ ਨੇ ਜਾਲ ਵਿਛਾ ਲਿਆ ਪਰ ਤਸਕਰਾਂ ਨੂੰ ਇਸ ਗੱਲ ਦੀ ਪੜਖ ਲੱਗ ਗਈ ਉਹਨਾਂ ਨੇ ਡਰੋਨ ਤਾਂ ਨਹੀਂ ਮੰਗਾਇਆ ਪਰ ਹਮਲਾ ਕਰ ਦਿੱਤਾ ਪੁਲਿਸ ਪਾਰਟੀ ਦੇ ਉੱਤੇ ਜਿਸ ਦੇ ਵਿੱਚ ਇੱਕ ਮਹਿਲਾ ਐਸਚੋ ਦੀ ਬਾਹ ਵੀ ਟੁੱਟ ਗਈ ਹੈ ਇਸ ਤੋਂ ਇਲਾਵਾ ਹੋਰ ਲੋਕ ਵੀ ਜ਼ਖਮੀ ਹੋਏ ਨੇ ਫਿਲਹਾਲ ਪੁਲਸ ਨੇ ਮੁਕੱਦਮਾ ਦਰਜ ਕਰ ਲਿਆ ਹੈ ਤੇ ਭਾਲ ਸ਼ੁਰੂ ਕਰ ਦਿੱਤੀ ਹੈ ਪੁਲਸ ਦੇ ਉੱਤੇ ਹਮਲਾ ਕਰਨ ਵਾਲਿਆਂ ਦੀ ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ ਦਨਕ ਮੇਲ ਪੰਜਾਬੀ ਟੀਵੀ ਦੇ ਲਈ ਜਤਿੰਦਰਪਾਲ ਖਲੇਰ ਦੀਪਾ ਜੀ ਸਰ ਇੱਕ ਪੁਲਿਸ ਪਾਰਟੀ ਤੇ ਹਮਲਾ ਹੋਣ ਦੀ ਸੂਚਨਾ ਮਿਲੀ ਹੈ ਕੀ ਮਸਲਾ ਸੀਗਾ ਔਰ ਕੌਣ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ ਆ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਡੀਆਈਸਾਹ ਫਿਰੋਜ਼ਪੁਰ ਮਾਨਯੋਗ ਐਸਐਸਪੀ ਸਾਹ ਫਾਜ਼ਿਲਕਾ ਜੀ ਬਰਿੰਦਰ ਬਰਾੜ ਜੀ ਦੇ ਹੁਕਮਾ ਤਹਿਤ ਅਸੀਂ ਸਪੈਸ਼ਲ ਡਰਾਈਵ ਜਿਹੜੀ ਡਰੱਗ ਦੇ ਖਿਲਾਫ ਚਲਾ ਰਹੇ ਹਾਂ ਉਹਦੇ ਤਹਿਤ ਐਸਐਚਓ ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ ਟੰਡੀ ਇਕਦੀਮ ਦੇ ਵਿੱਚ ਇੱਕ ਅਮਨਦੀਪ ਪੁੱਤਰ ਸ਼ਰਮਾ ਸਿੰਘ ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਮਾਮਲਾ ਦਰਜਾ ਉਹ ਉਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮਂਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮਂਗਾ ਰਿਆ ਉਹਦੇ ਲਈ ਜਿਹੜਾ ਐ ਐਸ ਐਚਓ ਸਦਰਾ ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ ਨਾਲ ਇਹਨਾਂ ਦੇ ਬਰਾਜਿ ਸੀ ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਉਹਦੀ ਟਾਣੀ ਦੀ ਸਰਚ ਕਰਨੀ ਚਾਹੀ ਤਾਂ ਅਗੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਜਿਹਦੇ ਸਬੰਧੀ ਅਸੀਂ ਐਫ ਆਰ ਨੰਬਰ 3 ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਆ ਹਰ ਉਹਦੇ ਵਿੱਚ ਅਸੀਂ ਇੱਕ ਲੇਡੀਆਂਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊ। ਸਰ ਹਮਲਾ ਕਿੰਨੇ ਕਿੰਨੇ ਤੇਰੇ? ਅ ਐਸ ਐਚ ਓ ਸਦਰ ਜਲਾਲਾਬਾਦ ਅ ਅਮਰਜੀਤ ਕੌਰ ਆ ਨਾਲ ਉਹਨਾਂ ਦੇ ਗਵਰਨਮੈਂਟ ਸੀਗੇ ਕੇਵਲ ਕ੍ਰਿਸ਼ਨ ਆ ਔਰ ਇੱਕ ਹਰਬੰਸ ਸਿੰਘ ਆ ਔਰ ਦੋ ਤਿੰਨ ਮੁਲਾਜ਼ਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਕੀਤਾ ਜੀ। ਸਰ ਵਰਦੀ ਵੀ ਪਾੜੀ ਵਰਦੀ? ਹਾਂ ਕੇਵਲ ਕ੍ਰਿਸ਼ਨ ਦੀ ਵਰਦੀ ਪਾੜੀ ਐ। ਹਰਬੰਸ ਸਿੰਘ ਜਿਹੜਾ ਗਵਰਨਮੈਂਟ ਸੀ ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ। ਸੋ ਸਾਡਾ ਉਹ ਪਰਚੇ ਦੇ ਵਿੱਚ ਸਾਰਾ ਡਿਟੇਲ ਦਿੱਤੀ ਹੋਈ ਐ। ਔਰ ਜਲਦੀ ਵੀ ਜਿਹੜੇ ਬਾਕੀ ਜਿਹੜੇ ਕਰੀਬ 7-8 ਮਿਲਦੂ ਹੋਰ ਨੇ ਉਹ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਰਟ ਪੇਸ਼ ਕਰਾਂਗੇ। ਰਾਤ ਨੂੰ ਬੱਤੇ ਆ ਨਹੀਂ ਇਹ ਰਾਤ ਨੂੰ ਕਰੀਬ 12 ਵਜੇ ਨਾਲੇ ਟਰੈਪ ਲਗਾਇਆ ਸੀਗਾ ਸਾਰੀ ਰਾਤ ਜਾ ਕੇ ਦੇਖੋ ਅਸੀਂ ਕੋਸ਼ਿਸ਼ ਕੀਤੀ ਵੀ ਡਰੋਨ ਨੂੰ ਕੈਪਚਰ ਕਰਨ ਦੀ ਬਟ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਇੱਕ ਘਰ ਦੇ ਵਿੱਚ ਉਹਨਾਂ ਨੂੰ ਵੀ ਸ਼ੱਕ ਹੋ ਗਿਆ ਵੀ ਪੁਲਿਸ ਸਾਨੂੰ ਫੜੂਗੀ ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਦੇ ਵਿੱਚ ਸਰਚ ਕਰਨ ਦੀ ਕਿਉਂਕਿ ਜਿਹੜਾ ਅਮਨਦੀਪ ਪੁੱਤਰ ਸ਼ਰਮਾ ਸਿੰਘ ਹੈ ਇਹ ਪਹਿਲਾਂ ਹੀ ਪਕੌੜਾ ਐਨਡੀ ਦੇ ਮੁਕਾਦਮੇ ਦੇ ਵਿੱਚ ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੇ ਖੇਪ ਹੁਣ ਤੱਕ ਨਹੀਂ ਆਈ ਤਾਂ ਅਸੀਂ ਉਹਨੂੰ ਫੜ ਕੇ ਤੇ ਮੁਕਾਦਮੇ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਾਵਾਂਗੇ ਪਰ ਉਹਨਾਂ ਨੇ ਮੌਕੇ ਤੇ ਉਹਨੂੰ ਜਿਹੜਾ ਪਜਾ ਦਿੱਤਾ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ ਕਿ ਡਰੋਨ ਗਈ ਆ ਰਹੀ ਸਭ ਇਨਫੋਰਮੇਸ਼ਨ ਪਰ ਜੋ ਸਾਨੂੰ ਇਤਲਾਹ ਮਿਲੀ ਹੈ ਉਹ ਡਰੋਨ ਰਾਈਆਂ ਕਿਉਂਕਿ ਦੇਖੋ ਅਜਕਲ ਧੁੰਦ ਦਾ ਮੌਸਮ ਹੈ ਔਰ ਇਹ ਜਿਹੜੇ ਮਾੜੇ ਅਨਸਰ ਨੇ ਇਹ ਧੁੰਦ ਦਾ ਜਿਹੜਾ ਨਜਾਇਜ਼ਾਇਦਾ ਚੱਕਦੇ ਨੇ ਡਰੋਨ ਰਾਹੀਂ ਮਗਾ ਕੇ ਫਿਰ ਗਾਂ ਅੱਗੇ ਸਪਲਾਈ ਕਰਦੇ ਸਰ ਤੁਹਾਡੀ ਇਨਫੋਰਮੇਸ਼ਨ ਦੇ ਮੁਤਾਬਕ ਡਰੋਨ ਲੈਂਡ ਕਰ ਗਿਆ ਜਾਂ ਨਹੀਂ ਨਹੀਂ ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਡਰੋਨ ਜਿਹੜਾ ਲੈਂਡ ਨਹੀਂ ਕੀਤਾ ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਾਰਨ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ ਜਿਸ ਕਾਰਨ ਡਰੋਨ ਅਸੀਂ ਲੈਂਡ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇੰਦਰ ਅਸੀਂ ਹੋਂਦ ਤੇ ਜਿਹੜੀ ਕਿਸ ਤਰੀਕੇ ਨਾਲ ਮੰਗਵਾਉਂਦੇ ਸੀਗੇ ਅ ਡਰੋਨ ਰਾਈਂ ਦੇਖੋ ਜੀ ਡਰੋਨ ਵੱਖ-ਵੱਖ ਤਰ੍ਹਾਂ ਦੇ ਜਿਵੇਂ ਚਾਈਨਾ ਮੇਡ ਆ ਜਾਂ ਕੋਈ ਪਾਕਿਸਤਾਨ ਦਾ ਲੋਕਲ ਮੇਡ ਆ ਉਹ weight ਆਪਦੇ ਹਿਸਾਬ ਨਾਲ ਲਿਆਉਂਦੇ ਨੇ ਕੋਈ 1 ਕਿਲੋ ਤੱਕ ਦਾ weight ਲਿਆਉਂਦਾ ਕੋਈ 2 ਕਿਲੋ weight ਲਿਆਉਂਦਾ ਕੋਈ 3 ਕਿਲੋ ਸੋ ਇਹ ਸਾਨੂੰ ਜਿਹੜਾ ਸ਼ੱਕ ਸੀ ਕਰੀਬ 2 ਕਿਲੋ ਵਜਨ ਦਾ weight ਲੈ ਕੇ ਜਿਹੜਾ ਇਹਨਾਂ ਨੇ ਇਹ ਮੰਗਾ ਰਹੇ ਨੇ ਜਿਹੜਾ ਕਿਸ ਤਰ੍ਹਾਂ ਕਰਦੇ ਸੀਗੇ ਸੰਪਰਕ ਦੇਖੋ ਜੀ ਇਹ ਪਾਕਿਸਤਾਨੀ ਜਿਹੜੇ ਨੰਬਰ ਨੇ ਉਹ ਐਕਟੀਵੇਟ ਨੇ ਸੋ ਉਹ ਅਸੀਂ ਸਾਰਾ ਉੱਥੇ ਡੰਪ ਵਿੱਚ ਕਾ ਰਹੇ ਆਂ ਉਥੋਂ ਦੀਆਂ ਜਿਹੜੀਆਂ ਕੋਈ ਕਾਲਸ ਨੇ ਕੋਈ WhatsApp ਕਾਲ ਨੇ ਉਹ ਸਾਰਾ ਅਸੀਂ ਕਢਵਾ ਰਹੇ ਆਂ ਔਰ ਜਲਦੀ ਹੀ ਉਹਦੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਹਮਲਾ ਕਰਨ ਵਾਲੇ ਹੁਣ ਤੱਕ ਇੱਕ ਲੇਡੀਜ਼ ਆ ਜੋਤੀ ਔਰ ਇੱਕ ਏਜੰਟ ਸਾਹਿਬ ਬਜ਼ੁਰਗ ਜਿਹੜਾ ਹੈਗਾ ਜਿਹਨੇ ਮੇਨ ਲੋਕਾਂ ਨੂੰ ਔਕਸਾਇਆ ਹਮਲਾ ਕਰ ਲਈ ਉਹ ਦੋਨੋਂ ਅਸੀਂ ਅਰੈਸਟ ਕਰ ਲਏ ਜੀ thank you